ਦੋਸਤੋ, ਤੁਸੀਂ ਇੰਦਰ ਮਾਨ ਜੀ ਨੂੰ ਸੁਣਿਆ ਆਪਣੀ ਜਿਹੜਾ ਹੈਗਾ ਪਹਿਲਾਂ ਵਾਲੀ ਵੀਡੀਓ ਵਿੱਚ ਤੁਸੀਂ ਉਹਨਾਂ ਦੀ ਆਵਾਜ਼ ਸੁਣੀ, ਉਹਨਾਂ ਦੀ ਜੋ ਕਲਮ ਦੀ ਜੋ ਮਤਲਬ ਲਿਖਤ ਸੀਗੀ, ਜੋ ਉਹਨਾਂ ਨੇ ਜੋ ਵਧੀਆ ਚੰਗੀ ਕਲਮ ਦੇ ਜੋ ਮਾਲਕ ਨੇ, ਚੰਗੀ ਆਵਾਜ਼ ਦੇ ਮਾਲਕ ਨੇ। ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਆਵਾਜ਼ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜੋ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਹੈ, ਖਾਸ ਕਰਕੇ ਫਰੀਦਕੋਟ ਕੰਮੇਆਣਾ, ਜੋ ਉਹਨਾਂ ਦਾ ਨਾਮ ਵੀ ਰਾਣਾ ਰਣਜੀਤ ਕੰਮੇਆਣਾ ਜੋ ਨਾਮ ਹੈ ਉਹਨਾਂ ਦਾ, ਉਹ ਇਸ ਨਾਮ ਤੋਂ ਮਸ਼ਹੂਰ ਨੇ, ਕੰਮੇਆਣਾ ਨਾਲ ਪੈਂਦਾ।
ਹੱਟੀਆਂ ਤੇ ਪਿਆਰ ਨਾ ਮਿਲੇ ਜਣੇ ਖਣੇ ਨੀ ਸ਼ਹਿਰ ਗਏ ਲਿਆਉਂਦੇ। ਭਰੇ ਪਏ ਕਿੱਸੇ ਉਹਨਾਂ ਦੇ ਨੀ ਜਿਹੜੇ ਲੱਗੀਆਂ ਦੇ ਬੋਲ ਪੁਗਾਉਂਦੇ। ਲਿਖੇ ਜਾਣ ਕਿੱਸੇ ਉਹਨਾਂ ਦੇ ਜਿਹੜੇ ਲੱਗੀਆਂ ਦੇ ਬੋਲ ਪੁਗਾਉਂਦੇ। ਹਾਂਜੀ, ਹੌਲੀ ਹੌਲੀ ਤਰਜੀਹ ਹੁੰਦੀ ਆ ਸਰਕਾਰਾਂ ਦੇ ਜਦੋਂ ਖਿਆਲ ਹੁੰਦੇ ਆ ਨਾ, ਹੌਲੀ ਹੌਲੀ ਇਹ ਜੋ ਪਿਛਲਾ ਸਿਸਟਮ ਆ, ਜਦੋਂ ਬਲੌਕ ਹੋ ਜਾਂਦੀਆਂ ਚੀਜ਼ਾਂ, ਉਹਨਾਂ ਨੂੰ ਚਲਾਉਣ ਵਾਸਤੇ ਬਹੁਤ ਟਾਈਮ ਲੱਗਦਾ। ਅੱਜ ਸਾਡੇ ਪ੍ਰਾਇਮਰੀ ਸਕੂਲਾਂ ਦਾ ਜਿਹੜਾ ਸਿੱਖਿਆ ਦਾ ਮਿਆਰ ਤਾਂ ਬਹੁਤ ਵਧੀਆ ਅੱਪ ਜਾ ਰਿਹਾ। ਕਾਫੀ ਲੋਕਾਂ ਦੀ ਜਿਹੜੀ ਸਟਰੈਂਥ ਆ, ਉਹ ਸਕੂਲਾਂ ਵੱਲ ਨੂੰ ਵਧ ਰਹੀ ਹੈ। ਸਰਕਾਰੀ ਸਕੂਲਾਂ ਦਾ, ਪ੍ਰਾਇਮਰੀ ਸਕੂਲਾਂ ਦਾ ਵਧ ਰਹੇ ਆ ਬੱਚੇ, ਬਹੁਤ ਕਾਫੀ ਫਰਕ ਆ ਤੇ ਸਟੱਡੀ ਦਾ ਵੀ ਪੱਧਰ ਕਾਫੀ ਉੱਚਾ ਹੋ ਰਿਹਾ ਤੇ ਸਮਾਰਟ ਸਕੂਲ ਬਣਾ ਰਹੇ ਆ, ਹੋਰ ਵੀ ਬੜੀਆਂ ਫੈਸਿਲਿਟੀਆਂ ਮਿਲ ਰਹੀਆਂ ਤੇ ਸਾਨੂੰ ਉਮੀਦ ਆ ਪੰਜਾਬ ਸਰਕਾਰ ਤੋਂ ਕਿ ਮਿਊਜ਼ਿਕ ਦਾ ਵਿਸ਼ਾ ਵੀ ਉੱਥੇ ਵਿਲਵੇ ਕਰੂਗੀ। ਆਪਣੇ ਘਰਾਂ ਦਾ ਅੱਜ ਪੁੱਛਿਆ ਏ ਹਾਲ ਤੂੰ, ਦੱਸਣਾ ਏ ਔਖਾ ਜਿਹੜਾ ਕਰਤਾ ਸਵਾਲ ਤੂੰ। ਬਈ ਗੁਰਾਂ ਦੇ ਦਵਾਰੇ 'ਚ ਪੱਥਰ ਸਾਰੇ ਲੱਗ ਗਏ, ਮੰਦਰ ਬਣਾਤਾ ਤੇ ਬਲਬ ਮੋੜੀ ਜਗ ਗਏ। ਹੋ ਸ਼ਾਮੋਂ ਦੀ ਭੱਠੀ ਸੀ ਜਿੱਥੇ ਠੇਕਾ ਹੋਰ ਪੈ ਗਿਆ। ਬਾਕੀ ਸਭ ਚੇਂਜ ਨੇ, ਸਕੂਲ ਉਹੀ ਰਹਿ ਗਿਆ, ਜਿੱਥੇ ਸੀ ਤੂੰ ਪੜ੍ਹਿਆ ਸਕੂਲ ਉਹੀ ਰਹਿ ਗਿਆ।
ਨਹੀਂ, ਮਿਊਜ਼ਿਕ ਦਾ ਵਿਸ਼ੇ ਤੇ ਕੋਈ ਮਤਲਬ ਪੰਜਾਬ ਦੀ ਜੋ ਆਮ ਆਦਮੀ ਪਾਰਟੀ ਹੈ, ਆਪਣੇ ਮੁੱਖ ਮੰਤਰੀ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ, ਜੋ ਪੰਜਾਬੀ ਫਿਲਮ ਇੰਡਸਟਰੀ ਤੋਂ ਬਿਲੋਂਗ ਕਰਦੇ ਨੇ, ਵੀ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਇਸ ਮਿਊਜ਼ਿਕ ਦੇ ਵਿਸ਼ੇ ਨੂੰ ਲੈ ਕੇ?
ਉਹਨਾਂ ਤੇ ਬਹੁਤ ਛੋਟੀ ਜਿਹੀ ਗੱਲ ਹੈ ਜੀ, ਜਦੋਂ ਉਹਨਾਂ ਨੇ ਤਾਂ ਕਹਿ ਤਾ ਤਾਂ ਹੋ ਗਿਆ। ਜਦੋਂ ਕਿਤੇ ਅਸੀਂ ਉਮੀਦ ਕਰਦੇ ਹਾਂ ਕਿ ਹੋ ਸਕਦਾ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦਿਆਂ ਤੱਕ ਸਾਡੀ ਇਹ ਵੀਡੀਓ ਪਹੁੰਚੇ, ਤਾਂ ਹੋ ਸਕਦਾ ਉਹ ਉਸੇ ਐਟ ਏ ਟਾਈਮ ਹੀ ਕਰ ਦੇਣ ਵੀ ਅੱਜ ਹੀ, ਨਾਲੇ ਤਾਂ ਹਜ਼ਾਰਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ, ਜਿੰਨੇ ਕੁ ਸਕੂਲ ਆ ਸਾਡੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ ਤੇ ਅੱਗੇ ਛੋਟੇ ਬੱਚਿਆਂ ਨੂੰ ਪ੍ਰੇਰਨਾ ਮਿਲਣੀ ਸ਼ੁਰੂ ਹੋ ਜੂਗੀ, ਤਾਂ ਕੁਛ ਲੋਕਾਂ ਦੇ ਵਿੱਚ ਜਜ਼ਬਾ ਹੀ ਕੁਛ ਹੋਰ ਹੋਊਗਾ, ਸੰਗੀਤ ਲਾਈਨ ਬਹੁਤ ਅੱਪ ਹੋਊਗੀ ਜੀ। ਗੱਲ ਲੋਹੇ ਉੱਤੇ ਲੀਕ ਕੋਈ ਜਾਣੇ ਜਾਂ ਨਾ ਜਾਣੇ, ਗੱਲ ਲੋਹੇ ਤੇ ਲਕੀਰ ਕੋਈ ਜਾਣੇ ਜਾਂ ਨਾ ਜਾਣੇ। ਜਿਹਦੇ ਘਰ ਦਾਣੇ ਉਹਦੇ ਕਮਲੇ ਸਿਆਣੇ, 16 ਆਨੇ ਗੱਲਾਂ ਸੱਚ ਕਰਦੇ ਨੇ ਸਾਰੇ, ਜਿਹਦੇ ਘਰ ਦਾਣੇ ਉਹਦੇ ਕਮਲੇ ਸਿਆਣੇ।
ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ Azad Bharat News. ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News. ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਸਾਡੀ ਰਿਪੋਰਟ। ਸਾਡੀ ਰਿਪੋਰਟ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਤੁਸੀਂ ਇੰਦਰ ਮਾਨ ਜੀ ਨੂੰ ਸੁਣਿਆ, ਆਪਣੀ ਜਿਹੜਾ ਹੈਗਾ ਪਹਿਲਾਂ ਵਾਲੀ ਵੀਡੀਓ ਵਿੱਚ ਤੁਸੀਂ ਉਹਨਾਂ ਦੀ ਆਵਾਜ਼ ਸੁਣੀ, ਉਹਨਾਂ ਦੀ ਜੋ ਕਲਮ ਦੀ ਜੋ ਮਤਲਬ ਲਿਖਤ ਸੀਗੀ, ਜੋ ਉਹਨਾਂ ਨੇ ਜੋ ਵਧੀਆ ਚੰਗੀ ਕਲਮ ਦੇ ਜੋ ਮਾਲਕ ਨੇ, ਚੰਗੀ ਆਵਾਜ਼ ਦੇ ਮਾਲਕ ਨੇ। ਉਸ ਤੋਂ ਬਾਅਦ ਤੁਹਾਨੂੰ ਇੱਕ ਹੋਰ ਆਵਾਜ਼ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ ਜੋ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਹੈ, ਖਾਸ ਕਰਕੇ ਫਰੀਦਕੋਟ ਕੰਮੇਆਣਾ, ਜੋ ਉਹਨਾਂ ਦਾ ਨਾਮ ਵੀ ਰਾਣਾ ਰਣਜੀਤ ਕੰਮੇਆਣਾ ਜੋ ਨਾਮ ਹੈ ਉਹਨਾਂ ਦਾ, ਉਹ ਇਸ ਨਾਮ ਤੋਂ ਮਸ਼ਹੂਰ ਨੇ, ਕੰਮੇਆਣਾ ਨਾਲ ਪੈਂਦਾ। ਆਪਾਂ ਇਹਨਾਂ ਤੋਂ ਇਹ ਵੀ ਪੁੱਛਾਂਗੇ ਵੀ ਇਹ ਕੰਮੇਆਣਾ ਨਾਲ ਕਿਵੇਂ ਪਿਆ, ਪਰ ਉਸ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ ਇਹਨਾਂ ਦੀ ਥੋੜ੍ਹੀ ਜਿਹੀ ਮਤਲਬ ਧੁਨ ਸੁਣੀਏ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਹੋ ਜੀ?
ਵਧੀਆ ਵਧੀਆ ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਜੀ welcome ਜੀ, ਜਿੰਨੇ ਵੀ ਸਾਡੇ ਚੈਨਲ ਦੇ ਨਾਲ ਜੁੜੇ। ਮੈਂ ਦੋਸਤੋ ਪੰਜਾਬੀ ਸਿੰਗਰ ਤੁਹਾਡਾ ਆਪਣਾ ਰਾਣਾ ਰਣਜੀਤ ਕੰਮੇਆਣਾ, ਤੇ ਮੈਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਮਹਿਸੂਸ ਕਰਦਾ, ਕਿਉਂਕਿ ਜਿਨ੍ਹਾਂ ਦੇ ਨਾਂ ਦੇ ਨਾਲ ਪਿੰਡ ਲੱਗ ਜਾਣਾ ਜਾਂ ਪਿੰਡ ਦੇ ਨਾਲ ਨਾਂ ਜੁੜ ਜਾਣਾ, ਬਹੁਤ ਭਾਗਾਂ ਵਾਲੇ ਸਮਝਦੇ ਆਪਣੇ ਆਪ ਨੂੰ ਜੀ।
ਸਾਡੇ ਪਹਿਲਾਂ ਵੀ ਇੱਥੇ ਜਿਹੜਾ ਹੈਗਾ ਕੋਟਕਪੂਰੇ ਦੇ ਮਾਣ ਨੇ, ਸ਼ਾਨ ਨੇ ਕੋਟਕਪੂਰੇ ਦੇ ਇੰਦਰ ਮਾਨ ਜੀ, ਉਹਨਾਂ ਨਾਲ ਵੀ ਕਾਫੀ ਤੁਸੀਂ ਜੁੜੇ ਹੋਏ ਹੋ। ਤੁਹਾਡੇ ਦਿਲੋਂ ਦੇਖੀਏ ਵੀ ਤੁਸੀਂ ਨਾਲ ਹੀ ਹੁੰਦੇ ਦੋਨੋਂ, ਮਤਲਬ ਇਕੱਠੇ ਜਿਹੜਾ ਹੈਗਾ। ਇੱਕ ਜਿਵੇਂ ਉਹ ਉਹਨਾਂ ਨੇ ਗੱਲ ਕੀਤੀ ਵੀ ਕੋਟਕਪੂਰਾ ਸ਼ਹਿਰ ਦਾ ਉਹਨਾਂ ਨੇ ਨਾਮ ਚਮਕਾਇਆ, ਤੁਹਾਡੇ ਨਾਮ ਦੇ ਮਗਰ ਕੰਮੇਆਣਾ ਲੱਗਿਆ, ਕੰਮੇਆਣਾ ਦਾ ਕਿਵੇਂ ਮਤਲਬ ਜਿਹੜਾ ਹੈਗਾ?
ਹਾਂਜੀ, ਕੰਮੇਆਣਾ ਪਿੰਡ ਦੋਸਤੋ ਬਹੁਤ ਹੀ ਮਸ਼ਹੂਰ ਆ। ਮੇਰੇ ਪਿੰਡ ਦੇ ਬਹੁਤ ਹੀ ਸਿਰਮੌਰ ਗਾਇਕ, ਗੀਤਕਾਰ ਹੋਏ ਜਨਾਬ ਧਰਮ ਕੰਮੇਆਣਾ ਜੀ, ਜਿਨ੍ਹਾਂ ਦੇ ਬਹੁਤ ਹੀ ਪੰਜਾਬ ਦੇ ਨਾਮਵਰ ਹਸਤੀਆਂ ਨੇ ਗੀਤ ਗਾਏ। ਧਰਮ ਕੰਮੇਆਣਾ ਦਾ ਨਾਂ ਕਿਤੇ ਵੀ ਵਰਲਡ ਦੇ ਵਿੱਚ ਵੀ ਲੈਂਦੇ ਆ ਤਾਂ ਲੋਕ ਕਹਿੰਦੇ ਹਾਂ ਉਹ ਕੰਮੇਆਣਾ ਜਿਹੜਾ ਕਿ ਧਰਮ ਜੀ ਵਾਲਾ। ਤੇ ਜਿੱਥੋਂ ਤੱਕ ਗੱਲ ਇੰਦਰ ਮਾਨ ਦੀ, ਇੰਦਰ ਮਾਨ ਮੇਰਾ ਪਿਆਰਾ ਵੀਰ, ਬਹੁਤ ਹੀ ਵਧੀਆ ਨੇਕ ਦਿਲ ਇਨਸਾਨ ਆ ਤੇ ਮੇਰੇ ਨਾਲ ਅਸੀਂ ਜਦੋਂ ਤੋਂ ਜੁੜੇ ਆ ਬਹੁਤ ਹੀ ਵਧੀਆ, ਅੱਜ ਤੋਂ 2000 ਲਗਭਗ 3 ਤੋਂ ਜੁੜੇ ਆ ਤੇ ਭਰਾਵਾਂ ਵਾਂਗੂ ਵਰਤਦੇ ਆ। ਤੇ ਜਿਹੜੇ ਸਾਡੇ ਸਬਜੈਕਟ ਚੱਲ ਰਹੇ ਆ ਜਾਂ ਗਾਣੇ ਵੀਡੀਓ ਕਰਨੀ ਜਾਂ ਸੰਗੀਤ ਕਰਨਾ, ਉਹਦੇ ਵਿੱਚ ਮੇਰਾ ਬੜਾ ਭਰਾਵਾਂ ਵਾਂਗੂ ਸਹਿਯੋਗ ਦਿੰਦੇ।
ਤੁਹਾਡੀ ਜਿਹੜੀ ਆਵਾਜ਼ ਹੈ, ਅਸੀਂ ਆਵਾਜ਼ ਸੁਣਾਂਗੇ, ਤੇ ਤੁਹਾਡੀ ਜੇ ਕੋਈ ਕਲਮ ਹੈ ਤਾਂ ਤੁਹਾਡੇ ਧਿਆਨ 'ਚ ਸੁਣਾ ਦਿਓ ਸਾਨੂੰ।
ਸੋਹਣੀ ਦੋਸਤੋ, ਬਿਲਕੁਲ ਵਧੀਆ ਜੋ ਸੌਂਗ ਆ ਸਾਡਾ, ਬਿਲਕੁਲ ਨਿਊ ਸੌਂਗ ਆ ਰਿਹਾ। ਮਾਨ ਸਾਹਿਬ ਨੇ ਉਹਨਾਂ ਦੀ ਸਾਰੀ ਡਾਇਰੈਕਸ਼ਨ ਕੀਤੀ, ਵੀਡੀਓ ਸਾਰਾ ਕੁਛ ਉਹਨਾਂ ਨੇ ਕੀਤਾ। ਲਓ ਜੀ, ਉਹ ਗੀਤ ਤੁਹਾਡੇ ਨਾਲ।
ਹੱਟੀਆਂ ਤੇ ਪਿਆਰ ਨਾ ਮਿਲੇ ਜਣੇ ਖਣੇ ਨੀ ਸ਼ਹਿਰ ਗਏ ਲਿਆਉਂਦੇ। ਭਰੇ ਪਏ ਕਿੱਸੇ ਉਹਨਾਂ ਦੇ ਨੀ ਜਿਹੜੇ ਲੱਗੀਆਂ ਦੇ ਬੋਲ ਪੁਗਾਉਂਦੇ। ਲਿਖੇ ਜਾਣ ਕਿੱਸੇ ਉਹਨਾਂ ਦੇ ਜਿਹੜੇ ਲੱਗੀਆਂ ਦੇ ਬੋਲ ਪੁਗਾਉਂਦੇ।
ਬਹੁਤ ਵਧੀਆ ਆਵਾਜ਼ ਹੈ ਜੀ। ਇਸ ਤੋਂ ਇਲਾਵਾ ਤੁਹਾਡੇ ਕੋਲ ਹੋਰ ਕੋਈ ਹੈ?
ਇਹਦੇ ਵਿੱਚ ਖਾਸ ਗੀਤ ਇਹ ਗੱਲ ਇਹ ਹੈ ਜੀ, ਇਹ ਪੰਜਾਬੀ ਡਿਊਟ Song ਆ ਜੀ। ਇਸ ਗੀਤ ਨੂੰ ਦੁਨੀਆ ਭਰ ਦੇ ਮਸ਼ਹੂਰ ਗੀਤਕਾਰ ਜਨਾਬ ਬਿੱਕਰ ਐਸ਼ੀ ਕੰਮੇਆਣਾ ਜੀ, ਉਹਨਾਂ ਨੇ ਲਿਖਿਆ ਹੋਇਆ ਜੀ। ਤੇ ਇਸ ਗੀਤ ਨੂੰ ਆਵਾਜ਼ ਦਿੱਤੀ ਹੈ ਜੀ ਪਾਲੀ ਸਿੱਧੂ ਨੇ, ਤੇ ਇੰਦਰ ਮਾਨ ਦਾ ਬਹੁਤ ਵੱਡਾ ਇਸ ਗੀਤ ਦੇ ਵਿੱਚ ਸਹਿਯੋਗ ਹੈ ਜੀ। ਤੇ ਇਸ ਤੋਂ ਅੱਗੇ ਜੋ ਨੈਕਸਟ Song ਮੈਂ ਕਰ ਰਿਹਾ, ਬਾਈ ਮਿੰਟਾ ਚਮੇਲੀ ਵਾਲਾ ਜੀ, ਉਹਨਾਂ ਦੇ ਗੀਤ ਕਰਦਾ ਰਹਿੰਦਾ। ਤੇ ਸਾਡੇ ਗੁਰੂ ਲੋਕ ਜਨਾਬ ਮਨਜੀਤ ਸੰਧੂ ਸੁੱਖਣ ਵਾਲੀਆ ਜੀ, ਉਹਨਾਂ ਦੇ ਕਾਫੀ ਗੀਤ ਮੈਨੂੰ ਲੋਕਾਂ ਵੱਲੋਂ ਡਿਮਾਂਡ ਹੁੰਦੀ ਹੈ ਕਿ ਉਹਨਾਂ ਦੇ ਗੀਤ ਗਾਓ। ਜਿਹੜਾ ਬਿਲਕੁਲ ਹੀ ਲੇਟੈਸਟ ਸਾਡਾ ਚੱਲੀ ਜਾਂਦਾ, ਬਿਲਕੁਲ ਨਵਾਂ ਗੀਤ ਹੈ, ਧੀਆਂ ਦੇ ਹੱਕ ਵਿੱਚ। ਆਓ ਇਸ ਲਓ ਜੀ, ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਮਿੰਟਾ ਬਾਈ ਚਮੇਲੀ ਵਾਲਿਆਂ ਦੇ, ਉਹਨਾਂ ਦਾ ਬਿਲਕੁਲ ਹੀ ਨਵਾਂ ਗੀਤ ਹੈ ਜੀ ਸਾਡਾ। ਸੋਚ ਸੋਚ ਦਿਲ ਤਾਈਂ ਹੌਲ ਜਿਹੇ ਪੈਣ ਧੀਏ, ਇੱਕ ਦਿਨ ਹੋ ਜੇਗੀ ਪਰਾਈ। ਸੋਚ ਸੋਚ ਦਿਲ ਤਾਈਂ ਹੌਲ ਜਿਹੇ ਪੈਣ ਧੀਏ, ਇੱਕ ਦਿਨ ਹੋ ਜੇਗੀ ਪਰਾਈ। ਹੋ ਗਈਆਂ ਜਵਾਨ ਹੁਣ ਕਰਾਂਗੇ ਬੇਗਾਨੀ ਖੁਦ, ਹੋ ਗਈਆਂ ਜਵਾਨ ਖੁਦ ਕਰਾਂਗੇ ਬੇਗਾਨੀ ਖੁਦ, ਇੱਕ ਦਿਨ ਹੋ ਜੇਗੀ ਪਰਾਈ। ਵਾਂਗ ਮਹਿਮਾਨਾਂ ਉੱਥੇ ਵੱਜਣਾ ਸਬੱਬੀ ਗੇੜਾ, ਜਿਹੜੇ ਘਰ ਖੇਡੀ ਜੰਮੀ ਜਾਈ। ਹੋ ਗਈਆਂ ਜਵਾਨ ਹੁਣ ਹੌਲ ਜਿਹੇ ਪੈਂਦੇ ਰਹਿਣ, ਇੱਕ ਦਿਨ ਹੋ ਜੇਗੀ ਪਰਾਈ। ਧੀ ਰਾਣੀਏ, ਇੱਕ ਦਿਨ ਹੋ ਜੇਗੀ ਪਰਾਈ।
ਬਹੁਤ ਵਧੀਆ ਆਵਾਜ਼ ਹੈ ਤੁਹਾਡੀ।
Thank you ਜੀ।
ਇਸ ਤੋਂ ਇਲਾਵਾ ਜੇਕਰ ਆਪਾਂ ਕੱਲ੍ਹ ਗੱਲ ਕਰੀਏ ਕੋਈ ਜੋ ਪੰਜਾਬ ਦੇ ਮੁੱਦੇ ਨੂੰ ਲੈ ਕੇ ਜਾਂ ਕੋਈ ਹੋਰ ਕਿਸੇ ਵਿਸ਼ੇ ਤੇ ਲੈ ਕੇ ਕੋਈ ਇਸ ਤਰ੍ਹਾਂ ਦਾ ਕੋਈ ਲਿਖਤ ਆਈ ਤੁਹਾਡੇ ਕੋਲ?
ਹਾਂਜੀ, ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅਕਸਰ ਹੀ ਗਾਇਕ ਬੰਦਿਆਂ ਦੀ, ਗੀਤਕਾਰਾਂ ਦੀਆਂ, ਸ਼ਾਇਰ ਬੰਦਿਆਂ ਦੀਆਂ ਕੋਸ਼ਿਸ਼ਾਂ ਹੁੰਦੀਆਂ ਵੀ ਜੋ ਪੰਜਾਬ ਦੇ ਵਿੱਚ ਦਿਸਦਾ, ਕਈ ਵਾਰੀ ਸਾਡੇ ਤੋਂ ਚੀਜ਼ਾਂ ਵਿਸਰ ਜਾਂਦੀਆਂ। ਮੇਰੇ ਬਹੁਤ ਹੀ ਅਜੀਜ਼ ਗੀਤਕਾਰ ਜਨਾਬ ਪੱਪੀ ਕੰਮੇਆਣਾ ਜੀ, ਕਿਉਂਕਿ ਮੇਰਾ ਕੰਮੇਆਣਾ ਪਿੰਡ ਇੱਦਾਂ ਦਾ, ਉਹਦੇ ਵਿੱਚ ਗੀਤਕਾਰ ਬਹੁਤ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ, 8-10 ਗੀਤਕਾਰ ਆ ਜਿਨ੍ਹਾਂ ਦੇ ਗੀਤ ਰਿਕਾਰਡ ਹੋਏ ਆ। ਮੈਂ ਵੀ ਸਾਰਿਆਂ ਦੀ ਤਕਰੀਬਨ ਕੋਸ਼ਿਸ਼ ਕਰਦਾ ਹੁੰਦਾ ਗੀਤ ਉਹਨਾਂ ਦੇ ਗਾਵਾਂ ਜੀ। ਉਹਨਾਂ ਦਾ ਗੀਤ ਆ, ਆਪਣੇ ਘਰਾਂ ਦਾ ਅੱਜ ਪੁੱਛਿਆ ਏ ਹਾਲ ਤੂੰ, ਦੱਸਣਾ ਏ ਔਖਾ ਜਿਹੜਾ ਕਰਤਾ ਸਵਾਲ ਤੂੰ। ਬਈ ਗੁਰਾਂ ਦੇ ਦਵਾਰੇ 'ਚ ਪੱਥਰ ਸਾਰੇ ਲੱਗ ਗਏ, ਮੰਦਰ ਬਣਾਤਾ ਤੇ ਬਲਬ ਮੋੜੀ ਜਗ ਗਏ। ਹੋ ਸ਼ਾਮੋਂ ਦੀ ਭੱਠੀ ਸੀ ਜਿੱਥੇ ਠੇਕਾ ਹੋਰ ਪੈ ਗਿਆ।
ਬਾਕੀ ਸਭ ਚੇਂਜ ਨੇ, ਸਕੂਲ ਉਹੀ ਰਹਿ ਗਿਆ, ਜਿੱਥੇ ਸੀ ਤੂੰ ਪੜ੍ਹਿਆ ਸਕੂਲ ਉਹੀ ਰਹਿ ਗਿਆ। ਕਿਹਦੇ ਕਿਹਦੇ ਬਾਰੇ ਦੱਸਾਂ ਦੋ ਤਿੰਨ ਚਾਰ ਨਾ, ਘੋਲ ਤੇ ਕਬੱਡੀ ਦੀ ਇਲਾਕੇ 'ਚ ਖਿਡਾਰਨਾ। ਹਾਂ, ਕਿਹਦੇ ਕਿਹਦੇ ਬਾਰੇ ਦੱਸਾਂ ਦੋ ਤਿੰਨ ਚਾਰ ਨਾ, ਘੋਲ ਤੇ ਕਬੱਡੀ ਦੀ ਇਲਾਕੇ 'ਚ ਖਿਡਾਰਨਾ। ਹਾਂ, ਪੱਪੀ ਕੰਮੇਆਣੇ ਨੂੰ ਗੀਤਾਂ ਦਾ ਭੁੱਸ ਪੈ ਗਿਆ। ਬਾਕੀ ਸਭ ਚੇਂਜ ਨੇ, ਸਕੂਲ ਉਹੀ ਰਹਿ ਗਿਆ, ਜਿੱਥੇ ਸੀ ਤੂੰ ਪੜ੍ਹਿਆ ਸਕੂਲ ਉਹੀ ਰਹਿ ਗਿਆ।
ਬਹੁਤ ਵਧੀਆ ਜੀ ਜਿਹੜਾ ਹੈਗਾ ਆਵਾਜ਼ ਤੁਹਾਡੀ।
Thank you ਜੀ। ਕਿਉਂਕਿ ਗੱਲ ਰਹਿ ਗਈ ਸਕੂਲ ਦੀ, ਸਾਨੂੰ ਕਈ ਵਾਰੀ ਲੋਕ ਸਵਾਲ ਕਰਦੇ ਨੇ ਵੀ ਇਹ ਗੀਤ ਕਿਉਂ, ਹੋਰ ਬੜੀਆਂ ਵੱਡੀਆਂ ਵੱਡੀਆਂ ਇਮਾਰਤਾਂ ਬਣ ਜਾਂਦੀਆਂ ਤੇ ਸਕੂਲਾਂ ਵੱਲ ਬਹੁਤ ਘੱਟ ਲੋਕਾਂ ਦਾ ਖਿਆਲ ਹੁੰਦਾ, ਕਿਉਂਕਿ ਜਿੱਥੋਂ ਪੜ੍ਹ ਕੇ ਸਾਡੇ ਦੇਸ਼ ਦੀ ਨੀਂਹ ਬੱਝਦੀ ਆ, ਆਪ ਪੜ੍ਹਿਆ ਹੁੰਦਾ, ਦਾਦਾ ਪੜ੍ਹਿਆ ਹੁੰਦਾ, ਬਾਪ ਪੜ੍ਹਿਆ ਹੁੰਦਾ, ਕਈ ਵਾਰੀ ਉਹੀ ਸਟੂਡੈਂਟ ਉੱਥੇ ਜੱਜ ਬਣ ਕੇ ਵੀ ਕਈ ਵਾਰੀ ਕਿਸੇ ਉਦਘਾਟਨ ਵਾਸਤੇ ਜਾਂ ਮੰਤਰੀ ਬਣ ਕੇ ਆ ਜਾਂਦਾ, ਪਰ ਸਕੂਲ ਉੱਦਾਂ ਦਾ ਹੀ ਹੁੰਦਾ। ਇਹਨਾਂ ਹੋਰ ਇਮਾਰਤਾਂ ਵੀ ਬਣਨੀਆਂ ਚਾਹੀਦਾ, ਸਾਡਾ ਕਿਸੇ ਚੀਜ਼ ਨਾਲ ਵਿਰੋਧ ਨਹੀਂ ਆ, ਪਰ ਇਹਨਾਂ ਇਮਾਰਤਾਂ ਵੱਲ, ਸਕੂਲ ਵੱਲ ਵੀ ਖਿਆਲ ਜ਼ਰੂਰ ਰੱਖਣਾ ਚਾਹੀਦਾ ਜੀ।
ਬਿਲਕੁਲ ਰਾਣਾ ਜੀ, ਤੁਸੀਂ ਇਹ ਜੋ ਸਕੂਲ ਵਾਲਾ ਗਾਣਾ ਗਾ ਕੇ ਤਾਂ ਵਾਕਈ ਸਕੂਲ ਯਾਦ ਕਰਵਾਤਾ ਅੱਜ। ਪਰ ਜੇਕਰ ਆਪਾਂ ਗੱਲ ਕਰੀਏ, ਸਕੂਲ ਦਾ ਨਾਮ ਯਾਦ ਆਇਆ ਤਾਂ ਵੀ ਜਿਵੇਂ ਅੱਜ ਸਕੂਲਾਂ ਕਾਲਜਾਂ ਵਿੱਚ ਜੋ ਇਹ ਜਿਹੜਾ ਹੈਗਾ ਵਿਸ਼ਾ ਸਕੂਲਾਂ ਵਿੱਚ ਖਾਸ ਕਰਕੇ ਭਟਕਦਾ ਨਜ਼ਰ ਆ ਰਿਹਾ ਮਿਊਜ਼ਿਕ ਦਾ, ਵੀ ਕਿਵੇਂ ਕੀ ਲੱਗਦਾ ਹੈ ਵੀ ਕੋਈ ਕਮੀ, ਕਿੱਥੇ ਕਮੀ ਰਹਿ ਗਈ? ਸਰਕਾਰ ਦੀ ਕਮੀ ਹੈ ਜਾਂ ਕੋਈ ਟੀਚਰ ਦੀ ਕਮੀ ਹੈ ਜਾਂ ਕੋਈ ਉੱਥੇ ਲੈਕਚਰਰ, ਕਿਸ ਕਿਸ ਚੀਜ਼ ਦੀ ਕਮੀ ਹੈ?
ਸਕੂਲ ਦੀ ਜਿੱਥੋਂ ਜੇ ਗੱਲ ਕਰੀਏ ਸਰ ਜੀ, ਕਿਉਂਕਿ ਇਹ ਹੋ ਜਾਂਦੀ ਗੱਲ ਆ ਜਦੋਂ ਹਰ ਇੱਕ ਮੰਜ਼ਲ, ਹਰ ਇੱਕ ਬੰਦੇ ਦੀ ਮੰਜ਼ਿਲ ਤੱਕ ਪਹੁੰਚਣਾ, ਹਰ ਇੱਕ ਸੁਪਨਾ ਬੰਦੇ ਦਾ ਜੇ ਸਟੱਡੀ ਆ ਜਾਂ ਸਕੂਲ ਆ ਤਾਂ ਤਾਂ ਹੀ ਪੂਰਾ ਹੁੰਦਾ। ਪਰ ਕਈ ਵਾਰੀ ਸਾਡੀਆਂ ਸਰਕਾਰਾਂ ਅਵੇਅਰ ਨਹੀਂ ਹੁੰਦੀਆਂ, ਮਿਊਜ਼ਿਕ ਦਾ ਵਿਸ਼ਾ ਬਿਲਕੁਲ ਸਕੂਲਾਂ ਦੇ ਵਿੱਚ ਹੈ ਨਹੀਂ ਗਾ ਜੀ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਤਾਂ ਹੁੰਦਾ ਜੀ, ਪਰ ਇਹ ਜ਼ਰੂਰੀ ਆ ਕਿਉਂਕਿ ਜਦੋਂ ਬੱਚੇ ਨੂੰ ਸਕੂਲ ਟਾਈਮ 'ਤੇ ਹੀ ਸ਼ੌਂਕ ਹੁੰਦਾ, ਕਈਆਂ ਨੂੰ ਮਨ ਦੇ ਵਿੱਚ ਹੁੰਦਾ ਮੈਂ ਡਾਕਟਰ ਬਣੂੰਗਾ, ਕਿਸੇ ਦੇ ਮਨ ਦੇ ਵਿੱਚ ਹੁੰਦਾ ਮੈਂ ਇੰਜੀਨੀਅਰ ਬਣੂੰਗਾ, ਕਿਸੇ ਦੇ ਮਨ ਦੇ ਵਿੱਚ ਹੁੰਦਾ ਮੈਂ ਪੰਜਾਬੀ ਸਿੰਗਰ ਬਣ ਕੇ ਵੀ ਇੱਕ ਦੇਸ਼ ਦੀ ਸੇਵਾ ਵਰਗੀ ਗੱਲ ਹੋ ਜਾਂਦੀ ਹੈ।
ਸਾਡੀ ਗੱਲਬਾਤ ਵੀ ਹੋਈ ਸੀਗੀ ਪਹਿਲਾਂ ਗਾਇਕ ਇੰਦਰ ਮਾਨ ਜੀ ਨਾਲ ਥੋੜੇ ਟਾਈਮ ਪਹਿਲਾਂ ਵੀ, ਉਹਨਾਂ ਨਾਲ ਵੀ ਗੱਲ ਕੀਤੀ ਸੀ, ਵੀ ਇਹੀ ਚਰਚਾ ਕੀਤੀ ਸੀ ਜਿਹੜਾ ਵੀ ਮਿਊਜ਼ਿਕ ਦਾ ਵਿਸ਼ਾ ਜਿਹੜਾ ਹੈਗਾ ਸਕੂਲ 'ਚ ਹੋਣਾ ਲਾਜ਼ਮੀ ਹੈ ਤੇ ਉਸ ਨੂੰ ਸਿਖਾਉਣ ਵਾਲਾ ਅਧਿਆਪਕ ਵੀ ਜਿਹੜਾ ਹੈਗਾ ਚੰਗਾ ਗਿਆਨ ਹਾਸਲ ਹੋਣਾ ਵੀ ਉਹਨੂੰ ਲਾਜ਼ਮੀ ਹੈ।
ਬਹੁਤ ਜ਼ਰੂਰੀ ਹੈ ਜੀ,
ਕਿਉਂਕਿ ਜੇ ਇੱਕ ਮਤਲਬ ਗੁਰੂ ਨੂੰ ਕੁਛ ਆਉਂਦਾ ਹੋਊਗਾ ਤਾਂ ਹੀ ਆਪਣੇ ਚੇਲੇ ਨੂੰ ਕੁਛ।
ਇਹ ਹਾਂਜੀ, ਹੌਲੀ ਹੌਲੀ ਤਰਜੀਹ ਹੁੰਦੀ ਹੈ ਸਰਕਾਰਾਂ ਦੇ ਜਦੋਂ ਖਿਆਲ ਹੁੰਦੇ ਆ ਨਾ, ਹੌਲੀ ਹੌਲੀ ਇਹ ਜੋ ਪਿਛਲਾ ਸਿਸਟਮ ਆ, ਜਦੋਂ ਬਲੌਕ ਹੋ ਜਾਂਦੀਆਂ ਚੀਜ਼ਾਂ, ਉਹਨਾਂ ਨੂੰ ਚਲਾਉਣ ਵਾਸਤੇ ਬਹੁਤ ਟਾਈਮ ਲੱਗਦਾ। ਅੱਜ ਸਾਡੇ ਪ੍ਰਾਇਮਰੀ ਸਕੂਲਾਂ ਦਾ ਜਿਹੜਾ ਸਿੱਖਿਆ ਦਾ ਮਿਆਰ ਤਾਂ ਬਹੁਤ ਵਧੀਆ ਅੱਪ ਜਾ ਰਿਹਾ। ਕਾਫੀ ਲੋਕਾਂ ਦੀ ਜਿਹੜੀ ਸਟਰੈਂਥ ਆ, ਉਹ ਸਕੂਲਾਂ ਵੱਲ ਨੂੰ ਵਧ ਰਹੀ ਹੈ। ਸਰਕਾਰੀ ਸਕੂਲਾਂ ਦਾ, ਪ੍ਰਾਇਮਰੀ ਸਕੂਲਾਂ ਦਾ ਵਧ ਰਹੇ ਆ ਬੱਚੇ, ਬਹੁਤ ਕਾਫੀ ਫਰਕ ਆ ਤੇ ਸਟੱਡੀ ਦਾ ਵੀ ਪੱਧਰ ਕਾਫੀ ਉੱਚਾ ਹੋ ਰਿਹਾ ਤੇ ਸਮਾਰਟ ਸਕੂਲ ਬਣਾ ਰਹੇ ਆ, ਹੋਰ ਵੀ ਬੜੀਆਂ ਫੈਸਿਲਿਟੀਆਂ ਮਿਲ ਰਹੀਆਂ ਤੇ ਸਾਨੂੰ ਉਮੀਦ ਆ ਪੰਜਾਬ ਸਰਕਾਰ ਤੋਂ ਕਿ ਮਿਊਜ਼ਿਕ ਦਾ ਵਿਸ਼ਾ ਵੀ ਉੱਥੇ ਵਿਲਵੇ ਕਰੂਗੀ।
ਨਹੀਂ, ਮਿਊਜ਼ਿਕ ਦਾ ਵਿਸ਼ੇ ਤੇ ਕੋਈ ਮਤਲਬ ਪੰਜਾਬ ਦੀ ਜੋ ਆਮ ਆਦਮੀ ਪਾਰਟੀ ਹੈ, ਆਪਣੇ ਮੁੱਖ ਮੰਤਰੀ ਜੋ ਸਰਦਾਰ ਭਗਵੰਤ ਸਿੰਘ ਮਾਨ ਨੇ, ਜੋ ਪੰਜਾਬੀ ਫਿਲਮ ਇੰਡਸਟਰੀ ਤੋਂ ਬਿਲੋਂਗ ਕਰਦੇ ਨੇ, ਵੀ ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ ਇਸ ਮਿਊਜ਼ਿਕ ਦੇ ਵਿਸ਼ੇ ਨੂੰ ਲੈ ਕੇ?
ਉਹਨਾਂ ਤੇ ਬਹੁਤ ਛੋਟੀ ਜਿਹੀ ਗੱਲ ਹੈ ਜੀ, ਜਦੋਂ ਉਹਨਾਂ ਨੇ ਤਾਂ ਕਹਿ ਤਾ ਤਾਂ ਹੋ ਗਿਆ। ਜਦੋਂ ਕਿਤੇ ਅਸੀਂ ਉਮੀਦ ਕਰਦੇ ਹਾਂ ਕਿ ਹੋ ਸਕਦਾ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦਿਆਂ ਤੱਕ ਸਾਡੀ ਇਹ ਵੀਡੀਓ ਪਹੁੰਚੇ ਤਾਂ ਹੋ ਸਕਦਾ ਉਹ ਉਸੇ ਐਟ ਏ ਟਾਈਮ ਹੀ ਕਰ ਦੇਣ ਵੀ ਅੱਜ ਹੀ, ਨਾਲੇ ਤਾਂ ਹਜ਼ਾਰਾਂ ਲੋਕਾਂ ਨੂੰ, ਲੱਖਾਂ ਲੋਕਾਂ ਨੂੰ, ਜਿੰਨੇ ਕੁ ਸਕੂਲ ਆ ਸਾਡੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ ਤੇ ਅੱਗੇ ਛੋਟੇ ਬੱਚਿਆਂ ਨੂੰ ਪ੍ਰੇਰਨਾ ਮਿਲਣੀ ਸ਼ੁਰੂ ਹੋ ਜੂਗੀ, ਤਾਂ ਕੁਛ ਲੋਕਾਂ ਦੇ ਵਿੱਚ ਜਜ਼ਬਾ ਹੀ ਕੁਛ ਹੋਰ ਹੋਊਗਾ, ਸੰਗੀਤ ਲਾਈਨ ਬਹੁਤ ਅੱਪ ਹੋਊਗੀ ਜੀ।
ਹੋਰ ਹੁਣ ਜਾਂਦੇ ਜਾਂਦੇ ਕੋਈ ਤੁਹਾਡੀ ਕੋਈ ਹੋਰ ਤੁਹਾਡੇ ਦਿਮਾਗ 'ਚ ਕੋਈ ਹੈ ਵੀ ਜਿਹੜੀ ਆਪਾਂ ਕਹਿ ਦਈਏ ਵੀ ਸਰੋਤਿਆਂ ਨੂੰ ਜੇ ਸੁਣ ਸਕਣ ਤੇ ਉਸ ਨੂੰ ਕੋਈ ਸਮਝ ਸਕਣ, ਕੋਈ ਹੋਰ ਇਸ ਤਰ੍ਹਾਂ ਲਾਸਟ ਤੇ ਕੋਈ ਆਪਣੇ ਬੋਲ ਥੋੜਾ ਸੁਣਾ ਦਿਓ।
ਲਓ ਜੀ, ਕਰਾਂਗੇ ਸਾਂਝੇ ਜੀ, ਕਿਉਂਕਿ ਮੇਰੀ ਹਮੇਸ਼ਾ ਹੀ ਸੋਚ ਹੁੰਦੀ ਹੈ, ਜਦੋਂ ਅਸੀਂ ਪੰਜਾਬ ਦੇ ਵਿੱਚ ਮੇਲਿਆਂ ਦੇ ਵਿੱਚ ਜਾਂਦੇ ਹਾਂ ਤਾਂ ਸਾਨੂੰ ਅਕਸਰ ਹੀ ਲੋਕ ਸੱਭਿਆਚਾਰਕ ਗੀਤਾਂ ਕਰਕੇ ਹੀ ਸਾਨੂੰ ਬੁੱਕ ਕਰਦੇ ਆ। ਮੇਰਾ ਤੇ ਮਾਨ ਸਾਹਿਬ ਦੀਆਂ ਅੱਜ ਕੱਲ੍ਹ ਅਸੀਂ ਜਦੋਂ ਤੋਂ ਲੈ ਕੇ ਅਸੀਂ ਹੁਣ ਜੁੜੇ ਹਾਂ ਤੇ ਜਦੋਂ ਵੀ ਨਵੀਆਂ ਸਾਡੀਆਂ ਦੋਨਾਂ ਭਰਾਵਾਂ ਦੀਆਂ ਇਕੱਠੀਆਂ ਸਟੇਜਾਂ ਹੁੰਦੀਆਂ ਤੇ ਸਾਡੇ ਤੋਂ ਲੋਕ ਕਾਫੀ ਜ਼ਿਆਦਾ ਕਲਚਰ ਵਾਲੇ ਗੀਤਾਂ ਦੀ ਡਿਮਾਂਡ ਕਰਦੇ ਜੋ ਕਿ ਲਓ ਜੀ। ਗੱਲ ਲੋਹੇ ਉੱਤੇ ਲੀਕ ਕੋਈ ਜਾਣੇ ਜਾਂ ਨਾ ਜਾਣੇ, ਗੱਲ ਲੋਹੇ ਤੇ ਲਕੀਰ ਕੋਈ ਜਾਣੇ ਜਾਂ ਨਾ ਜਾਣੇ। ਜਿਹਦੇ ਘਰ ਦਾਣੇ ਉਹਦੇ ਕਮਲੇ ਸਿਆਣੇ, 16 ਆਨੇ ਗੱਲਾਂ ਸੱਚ ਕਰਦੇ ਨੇ ਸਾਰੇ, ਜਿਹਦੇ ਘਰ ਦਾਣੇ ਉਹਦੇ ਕਮਲੇ ਸਿਆਣੇ। ਪੁੱਤ ਗੱਭਰੂ ਜਵਾਨ ਚਿੱਟਾ ਪੀਣ ਲੱਗ ਜੇ, ਸਾਰਾ ਘਰ ਬਾਰ ਫਿਰ ਮੂਧਾ ਵੱਜ ਜੇ। ਪੁੱਤ ਗੱਭਰੂ ਜਵਾਨ ਚਿੱਟਾ ਪੀਣ ਲੱਗ ਜੇ, ਸਾਰਾ ਘਰ ਬਾਰ ਫਿਰ ਮੂਧਾ ਵੱਜ ਜੇ। ਮੰਨਣੇ ਪੈਂਦੇ ਨੇ ਫਿਰ ਰੱਬ ਦੇ ਹੀ ਭਾਣੇ, ਮੰਨਣੇ ਪੈਂਦੇ ਨੇ ਫਿਰ ਰੱਬ ਦੇ ਹੀ ਭਾਣੇ। 16 ਆਨੇ ਗੱਲਾਂ ਸੱਚ ਕਰਦੇ ਨੇ ਸਾਰੇ, ਜਿਹਦੇ ਘਰ ਦਾਣੇ ਉਹਦੇ ਕਮਲੇ ਸਿਆਣੇ, 16 ਆਨੇ ਗੱਲਾਂ ਸੱਚ ਕਰਦੇ ਸਿਆਣੇ। ਇਹ ਗੀਤ ਮੇਰਾ ਬਹੁਤ ਹੀ ਅਜ਼ੀਜ਼ ਦੋਸਤ ਬਾਈ ਨੀਟਾ ਕੰਮੇਆਣਾ ਜੀ, ਬਿਲਕੁਲ ਨਵਾਂ ਗੀਤਕਾਰ ਆ ਤੇ ਉਹਦਾ ਪਹਿਲਾ ਹੀ ਗੀਤ ਆ, ਮੈਂ ਰਿਕਾਰਡ ਕੀਤਾ, ਬਿਲਕੁਲ ਹੀ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਮਾਰਕੀਟ ਦੇ ਵਿੱਚ ਆ ਰਿਹਾ ਜੀ। Thank you ਜੀ।
ਚਲੋ, ਬਹੁਤ ਬਹੁਤ ਜਿਹੜਾ ਹੈਗਾ ਧੰਨਵਾਦ ਤੁਹਾਡਾ ਰਾਣਾ ਜੀ। ਵੈਸੇ ਆਪਾਂ ਕਹਿ ਦਈਏ ਕੋਈ ਗਾਇਕ ਜਿਹੜਾ ਹੈਗਾ ਆਉਣ ਵਾਲੀ ਚੀਜ਼ ਨੂੰ ਪਹਿਲਾਂ ਜਿਹੜਾ ਹੈਗਾ ਦੱਸਦਾ ਨਹੀਂ ਹੁੰਦਾ ਗਾ, ਲੋਕਾਂ ਨਾਲ ਕੋਈ ਗੱਲ ਨਹੀਂ ਕਰਦਾ ਗਾ, ਫਿਰ ਵੀ ਤੁਸੀਂ ਜਿਹੜਾ ਹੈਗਾ ਸਾਡੇ ਨਾਲ ਆਪਣੇ ਬੋਲ ਸਾਂਝੇ ਕੀਤੇ। ਆਪਾਂ ਕਹਿੰਦੇ ਵੀ ਇਹ ਤੁਹਾਡੇ ਆਉਣ ਵਾਲੇ ਗੀਤ ਨੂੰ ਤੁਹਾਡੇ ਲੋਕ ਜਿਹੜਾ ਬਹੁਤ ਪਿਆਰ ਦੇਣ, ਬਹੁਤ ਵਧੀਆ ਚੱਲੇ ਜਿਹੜਾ ਹੈਗਾ।
ਤੁਹਾਡੇ ਪ੍ਰਮਾਤਮਾ ਤੁਹਾਡੀ ਆਵਾਜ਼ ਜਿਹੜਾ ਇਸ ਤਰ੍ਹਾਂ ਹੀ ਬਰਕਰਾਰ ਰੱਖੇ, ਤੁਹਾਨੂੰ ਜਿਹੜਾ ਹੈਗਾ ਆਸ਼ੀਰਵਾਦ ਜਿਹੜਾ ਪ੍ਰਮਾਤਮਾ ਤੋਂ ਮਿਲਿਆ ਇਸ ਤਰ੍ਹਾਂ ਹੀ ਜਿਹੜਾ ਹੈਗਾ ਬਣਿਆ ਰਹੇ ਪ੍ਰਮਾਤਮਾ ਦਾ, ਤੁਹਾਡੀ ਆਵਾਜ਼ ਇਸ ਤਰ੍ਹਾਂ ਹੀ ਵਧੀਆ ਬਣੀ ਰਹੇ। ਤੇ ਉਮੀਦ ਆ ਵੀ ਲੋਕ ਵੀ ਜਿਹੜਾ ਹੈਗਾ ਤੁਹਾਨੂੰ ਦੇਖਣਗੇ ਤੇ ਲੋਕ ਪਸੰਦ ਕਰਨਗੇ ਇਸ ਵੀਡੀਓ ਨੂੰ ਦੇਖ ਕੇ। ਚਲੋ ਉਮੀਦ ਹੈ ਤੁਹਾਨੂੰ ਇਹ ਜਿਹੜੇ ਗਾਇਕ ਨੇ ਆਪਣੇ ਰਾਣਾ ਜੀ ਕੰਮੇਆਣਾ, ਜੋ ਕੰਮੇਆਣਾ ਨਾਲ ਜਾਣੇ ਜਾਂਦੇ ਨੇ, ਜੋ ਮਤਲਬ ਉਹਨਾਂ ਦਾ ਪਿੰਡ ਆ, ਉਹਨਾਂ ਦੇ ਪਿੰਡ ਦੇ ਨਾਂ ਪੈਂਦਾ ਨਾਲ। ਪਰ ਉਹ ਆਪਾਂ ਜੇ ਗੱਲ ਕਰੀਏ, ਜੇ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇਸ ਦੇ ਨਾਲ ਹੀ ਸਾਡੀ ਜਿਹੜੀ ਇਹਨਾਂ ਨੇ ਇੱਕ ਜੋ ਵਿਚਾਰ ਕੀਤਾ, ਜੋ ਮੰਗ ਕੀਤੀ ਹੈ ਇੱਕ ਮਿਊਜ਼ਿਕ ਵਿਸ਼ੇ ਤੇ, ਜੋ ਪੰਜਾਬ ਸਰਕਾਰ ਦੇ ਧਿਆਨ ਵਿੱਚ ਜੋ ਲਿਆਉਣਾ ਚਾਹੁੰਦੇ ਨੇ। ਮੇਰੀ ਜੋ ਪਹਿਲਾਂ ਗਾਇਕ ਇੰਦਰ ਮਾਨ ਜੀ ਨਾਲ ਵੀ ਗੱਲ ਹੋਈ ਸੀਗੀ, ਜੋ ਪੰਜਾਬੀ ਦਾ ਵਿਸ਼ਾ, ਜੋ ਖਾਸ ਕਰਕੇ ਪੰਜਾਬੀ ਤਾਂ ਜਿਹੜਾ ਹੈਗਾ ਸਕੂਲਾਂ ਨੂੰ ਮਿਲ ਗਈ, ਪਰ ਕਿਤੇ ਨਾ ਕਿਤੇ ਮਿਊਜ਼ਿਕ ਦਾ ਵਿਸ਼ਾ ਜਿਹੜਾ ਹੈਗਾ ਹਜੇ ਵੀ ਅੜਦਾ ਨਜ਼ਰ ਆ ਰਿਹਾ ਸਕੂਲਾਂ ਵਿੱਚ, ਜੋ ਮਤਲਬ ਸਹੀ ਉਹਨੂੰ ਮਤਲਬ ਉਹਦਾ ਨਾਮ ਨਹੀਂ ਮਿਲ ਰਿਹਾ, ਉਸ ਨੂੰ ਥਾਂ ਨਹੀਂ ਮਿਲ ਰਹੀ ਜੋ ਮਤਲਬ ਸਹੀ ਜਿਹੜੀ ਉਹ ਮਿਊਜ਼ਿਕ ਵਿਸ਼ੇ ਨੂੰ ਚਾਹੀਦੀ ਹੁੰਦੀ ਹੈ। ਤਾਂ ਇਸ ਕਰਕੇ ਸਾਡੀ ਜਿਹੜਾ ਹੈਗਾ ਮੰਗ ਹੈ ਵੀ ਪੰਜਾਬ ਸਰਕਾਰ ਇਸ ਵੀਡੀਓ ਨੂੰ ਧਿਆਨ ਨਾਲ ਦੇਖੇ ਤੇ ਸਾਡੀ ਇਸ ਮੰਗ ਨੂੰ, ਜੋ ਮਿਊਜ਼ਿਕ ਦਾ ਵਿਸ਼ਾ ਜੋ ਸਕੂਲਾਂ 'ਚ ਲਾਜ਼ਮੀ ਹੋਣਾ ਚਾਹੀਦਾ, ਉਸ ਨੂੰ ਜ਼ਰੂਰ ਲਾਜ਼ਮੀ ਕੀਤਾ ਜਾਵੇ। ਸਾਡੀ ਇਹੀ ਕੋਸ਼ਿਸ਼ ਰਹੇਗੀ ਕਿ ਸਾਡੀ ਇਸ ਵੀਡੀਓ ਨੂੰ ਦੇਖ ਕੇ ਵੱਧ ਤੋਂ ਵੱਧ ਲੋਕ ਜੁੜਨ ਤੇ ਜਿਹੜੇ ਲੋਕ ਜੁੜੇ ਨੇ ਤੇ ਔਰ ਉਹ ਵੀ ਹੋਰ ਅੱਗੇ ਜਿਹੜਾ ਹੈਗਾ ਹੋਰ ਲੋਕਾਂ ਨੂੰ ਵੱਧ ਤੋਂ ਵੱਧ ਜੋੜੇ। ਤਦ ਤੱਕ ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।